ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ ਸਾਹਿਬ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਸੁਖਬੀਰ ਬਾਦਲ ਹੋਣਾ ਨੇ ਕੱਲ ਅਸਤੀਫਾ ਦੇ ਦਿੱਤਾ, ਪਾਰਟੀ ਪ੍ਰਧਾਨ ਸੀਗੇ, ਤੇ ਹੁਣ ਸਵਾਲ ਇਹ ਉੱਠ ਰਿਹਾ ਕਿ ਸੁਖਬੀਰ ਬਾਦਲ ਜਿਹੜੇ ਤਨਖਾਹੀਆ ਐਲਾਨ ਕੀਤੇ ਗਏ ਆ, ਸਜ਼ਾ ਲੱਗਣੀ ਉਹਨਾਂ ਨੂੰ ਬਾਕੀ ਹੈ। ਜਿੱਦਾਂ ਚਰਚਾਵਾਂ ਚੱਲ ਰਹੀਆਂ ਨੇ, ਜਿੱਦਾਂ ਦਲਜੀਤ ਸਿੰਘ ਚੀਮਾ ਵੀ ਕਹਿ ਰਹੇ ਆ ਜਾਂ ਵੱਖ-ਵੱਖ ਪਾਰਟੀਆਂ ਦੇ ਹੋਰ ਜਿਹੜੇ ਆਗੂ ਕਹਿ ਰਹੇ ਆ ਵੀ ਚੌਦਾਂ ਦਸੰਬਰ ਨੂੰ ਜਿਹੜਾ ਪਾਰਟੀ ਦੀ ਚੋਣ ਦੁਬਾਰਾ ਹੋਣੀ ਹੈ, ਕੀ ਡੱਲਾ ਸਾਹਿਬ ਇੱਕ ਤਨਖਾਹੀਆ ਸ਼ਖਸ ਨੂੰ, ਜਿਹਨੂੰ ਤਨਖਾਹ ਲੱਗੀ ਹੋਵੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਉਹਨੂੰ ਮੁੜ ਤੋਂ ਪ੍ਰਧਾਨ ਚੁਣਿਆ ਚੁਣਿਆ ਜਾ ਸਕਦਾ? ਕਿਤੇ ਕੋਈ ਇਹਦੇ ਵਿੱਚ ਵਿਵਾਦ ਤਾਂ ਨਹੀਂ?
ਦੇਖੋ, ਜਦੋਂ ਸੁਖਬੀਰ ਸਿੰਘ ਬਾਦਲ ਬਤੌਰ ਤਨਖਾਹੀਆ ਚੋਣ ਨਹੀਂ ਲੜ ਸਕਦੇ, ਜਦੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਹੋਰ ਕਿਸੇ ਤੇ ਚੋਣਾਂ ਲੜਨ ਦੀ ਰੋਕ ਨਹੀਂ ਹੈ, ਅਕਾਲੀ ਦਲ ਤੇ ਵੀ ਕਿਸੇ ਤਰ੍ਹਾਂ ਦੀ ਰੋਕ ਨਹੀਂ ਹੈ, ਇਹਦਾ ਮਤਲਬ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇੱਕ ਸੁਨੇਹਾ ਇਹ ਵੀ ਉਹਨਾਂ ਦਿਨਾਂ 'ਚ ਆਪਣੇ ਬਿਆਨਾਂ 'ਚ ਦੇ ਦਿੱਤਾ ਸੀ ਕਿ ਸੁਖਬੀਰ ਸਿੰਘ ਬਾਦਲ ਬਤੌਰ ਤਨਖਾਹੀਆ ਚੋਣ ਨਹੀਂ ਲੜ ਸਕਦੇ। ਹੁਣ ਅਗਰ ਉਹ ਵਿਧਾਨ ਸਭਾ ਦੀ ਚੋਣ ਨਹੀਂ ਲੜ ਸਕਦੇ ਜਾਂ ਨਹੀਂ ਲੜੇ, ਤੇ ਫਿਰ ਉਹ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਕਿਵੇਂ ਲੜਨਗੇ? ਇਹ ਸਵਾਲ ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਹੈ। ਮੈਨੂੰ ਲੱਗਦਾ ਹੈ ਵੱਖ-ਵੱਖ ਸਿੱਖ ਬੁੱਧੀਜੀਵੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਹੋਰ ਸਿੰਘ ਸਹਿਬਾਨ ਇਹਦੇ ਉੱਪਰ ਜ਼ਰੂਰ ਆਉਂਦੇ ਦਿਨਾਂ ਦੇ ਵਿੱਚ ਸਥਿਤੀ ਸਪਸ਼ਟ ਕਰਨਗੇ। ਹੁਣ ਮੈਂ ਦਲਜੀਤ ਸਿੰਘ ਚੀਮਾ ਉਹਨਾਂ ਦੀ ਗੱਲ ਵੀ ਸੁਣ ਰਿਹਾ ਸੀ, ਉਹ ਕਹਿੰਦੇ ਸੀ ਕਿ ਕੋਰ ਕਮੇਟੀ ਨੂੰ ਅਸਤੀਫਾ ਸੌਂਪਤਾ ਸੁਖਬੀਰ ਸਿੰਘ ਬਾਦਲ ਨੇ, ਔਰ ਅਠਾਰਾਂ ਤਰੀਕ ਨੂੰ ਕੋਰ ਕਮੇਟੀ ਦੀ ਬੈਠਕ ਹੈ। ਕੋਰ ਕਮੇਟੀ ਅਠਾਰਾਂ ਤਰੀਕ ਨੂੰ ਫੈਸਲਾ ਕਰੇਗੀ ਕਿ ਕੀ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਜਾਵੇ ਜਾਂ ਰੱਦ ਕਰ ਦਿੱਤਾ ਜਾਵੇ ਉਸ ਨੂੰ। ਔਰ ਮੈਨੂੰ ਇਹ ਲੱਗਦਾ ਕਿ ਅੱਜ ਸਤਾਰਾਂ ਤਰੀਕ ਹੈ, ਅੱਜ ਸਾਰਾ ਦਿਨ ਇਸ ਗੱਲ ਦੇ ਉੱਤੇ ਖੂਬ ਚਰਚਾ ਹੋਏਗੀ ਕਿ ਅਗਰ ਤਨਖਾਹੀਆ ਰਹਿੰਦੇ ਨੇ ਚੌਦਾਂ ਦਸੰਬਰ ਤੱਕ ਜਾਂ ਅਗਲੀਆਂ ਚੋਣਾਂ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ, ਤੇ ਕੀ ਉਹ ਚੋਣ ਲੜ ਸਕਣਗੇ? ਅੱਜ ਸ਼ਾਮ ਤੱਕ ਮੈਨੂੰ ਲੱਗਦਾ ਹੈ ਵਰਕਿੰਗ ਕਮੇਟੀ ਕੋਲੇ ਵੀ ਇਹ ਗੱਲਾਂ ਪਹੁੰਚ ਜਾਣਗੀਆਂ ਤੇ ਇਹ ਚਰਚਾ ਬੁੱਧੀਜੀਵੀਆਂ ਦੇ ਵਿੱਚ ਵੀ ਅੱਜ ਹੋਏਗੀ, ਕਿਉਂਕਿ ਮੇਰਾ ਮੰਨਣਾ ਹੈ ਕਿ ਅਗਰ ਵੋਟਾਂ ਨਵੇਂ ਸਿਰੇ ਤੋਂ ਪੈਂਦੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਔਰ ਸੁਖਬੀਰ ਸਿੰਘ ਬਾਦਲ ਤਦ ਤੱਕ ਤਨਖਾਹੀਆ ਹੀ ਰਹਿੰਦੇ ਨੇ, ਤੇ ਫਿਰ ਮੈਨੂੰ ਨਹੀਂ ਲੱਗਦਾ ਕਿ ਉਹ ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਅਕਾਲੀ ਦਲ ਦੀ ਚੋਣ 'ਚ ਭਾਗ ਲੈ ਸਕਣਗੇ। ਹੁਣ ਇਹ ਤਾਂ ਇੱਕ ਪਹਿਲੂ ਹੈ। ਹੁਣ ਦੂਸਰਾ ਇਹਦੇ ਨਾਲ ਜੁੜਿਆ ਹਵਾਲਾ, ਪੰਜ ਸਾਲ ਬਾਅਦ ਚੋਣ ਹੁੰਦੀ ਹੈ। ਚੌਦਾਂ ਦਸੰਬਰ ਨੂੰ ਦੋ ਹਜ਼ਾਰ ਉੱਨੀ 'ਚ ਚੋਣ ਹੋਈ ਸੀ ਤੇ ਹੁਣ ਚੌਦਾਂ ਦਸੰਬਰ ਚੌਵੀ 'ਚ ਚੋਣ ਹੋਣੀ ਹੈ।
ਕੀ ਚੌਦਾਂ ਦਸੰਬਰ ਤੱਕ ਸੁਖਬੀਰ ਸਿੰਘ ਬਾਦਲ ਦੀ ਸਜ਼ਾ ਤੇ ਫੈਸਲਾ ਹੋ ਚੁੱਕਿਆ ਹੋਵੇਗਾ? ਕੀ ਉਹ ਚੌਦਾਂ ਦਸੰਬਰ ਤੱਕ ਸਜ਼ਾ ਭੁਗਤ ਚੁੱਕੇ ਹੋਣਗੇ? ਅੱਜ ਅਸੀਂ ਅਠਾਰਾਂ ਨਵੰਬਰ ਤੇ ਸਤਾਰਾਂ ਨਵੰਬਰ ਚ। ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਗਲੇ ਕੁਝ ਦਿਨਾਂ ਦੇ ਵਿੱਚ ਸਜ਼ਾ ਸੁਣਾ ਦੇਣਗੇ ਤੇ ਕੀ ਚੌਦਾਂ ਦਸੰਬਰ ਤੋਂ ਪਹਿਲਾਂ ਪਹਿਲਾਂ ਸੁਖਬੀਰ ਸਿੰਘ ਬਾਦਲ ਉਹ ਸਜ਼ਾ ਭੁਗਤ ਚੁੱਕੇ ਹੋਣਗੇ?
ਵੈਸੇ ਡੱਲਾ ਸਾਹਿਬ, ਅਠਾਰਾਂ ਨਵੰਬਰ ਨੂੰ ਅਕਾਲੀ ਦਲ ਦੀ ਕੋਰ ਕਮੇਟੀ ਨੇ ਇੱਕ ਮੀਟਿੰਗ ਵੀ ਸੱਦੀ ਆ, ਭੁੰਦੜ ਸਾਹਿਬ ਜਿਹਦੀ ਅਗਵਾਈ ਕਰਨਗੇ।
ਇਹ ਵੀ
ਹੁਣ ਉਹਦੇ ਵਿੱਚ ਵੀ ਕੋਈ ਨਾ ਕੋਈ, ਤੁਹਾਡੀ ਗੱਲ ਠੀਕ ਹੈ, ਉਹਦੇ 'ਚ ਵੀ ਇਸੇ ਵਿਸ਼ੇ ਤੇ ਚਰਚਾ ਹੋਏਗੀ ਵੀ ਹੁਣ ਅੱਗੇ ਕਰਨਾ ਕੀ ਹੈ, ਕਿਉਂਕਿ ਅਜੇ ਸਜ਼ਾ ਲੱਗਣੀ ਬਾਕੀ ਹੈ।
ਦੇਖੋ, ਅਗਰ ਤਾਂ ਮੈਨੂੰ ਇਹ ਲੱਗਦਾ ਉਹ ਵੀ ਹਾਲਾਤ ਬਣ ਸਕਦੇ ਨੇ ਕਿ ਵਰਕਿੰਗ ਕਮੇਟੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਾਂ ਹੋਰ ਜਿਹੜੀਆਂ ਇਹਨਾਂ ਦੀਆਂ ਇਹਨਾਂ ਦੇ ਢਾਂਚੇ ਨੇ, ਹੋ ਸਕਦਾ ਕਿ ਉਹ ਅਧਿਕਾਰ ਲੈਣ ਵਾਲੀ ਕਮੇਟੀ ਨੂੰ ਇਹ ਕਹਿਣ, ਫੈਸਲਾ ਲੈਣ ਵਾਲੀ ਕਮੇਟੀ ਨੂੰ ਇਹ ਕਹਿਣ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਅਸਤੀਫਾ ਤੁਸੀਂ ਰੱਦ ਕਰ ਦਿਓ, ਸਵੀਕਾਰ ਨਾ ਕਰੋ। ਪਰ ਇਹ ਵੀ ਗੱਲਾਂ ਆ ਰਹੀਆਂ ਨੇ ਕਿ ਜਦੋਂ ਚੋਣਾਂ ਬਹੁਤ ਨੇੜੇ ਨੇ ਤੇ ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਆਪਣਾ ਅਸਤੀਫਾ ਸੌਂਪ ਕੇ ਇਹ ਵੀ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਮੈਂ ਜ਼ਿੱਦੀ ਨਹੀਂ ਆ ਪ੍ਰਧਾਨਗੀ ਨੂੰ ਲੈ ਕੇ, ਮੈਂ ਜ਼ਿੱਦੀ ਨਹੀਂ ਆ। ਹੁਣ ਕੀ ਸੱਚਮੁੱਚ ਸੁਖਬੀਰ ਸਿੰਘ ਬਾਦਲ ਨੇ ਇਹ ਮਨ ਬਣਾ ਲਿਆ ਕਿ ਮੈਂ ਅਸਤੀਫਾ ਦੇਤਾ, ਅਗਰ ਮੇਰੀ ਸਜ਼ਾ ਨਹੀਂ ਵੀ ਮੁਕੰਮਲ ਹੋਏਗੀ ਅਗਲੀਆਂ ਚੋਣਾਂ ਤੱਕ, ਜਾਂ ਅਗਰ ਮੈਂ ਤਨਖਾਹੀਆ ਹੀ ਰਹਿਣਾ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਨਹੀਂ ਸੁਣਾਈ ਜਾਂਦੀ, ਤੇ ਅਕਾਲੀ ਦਲ ਕੋਈ ਨਵਾਂ ਪ੍ਰਧਾਨ ਚੁਣ ਲੇ? ਦੇਖੋ, ਅਗਰ ਤਾਂ ਸੁਖਬੀਰ ਸਿੰਘ ਬਾਦਲ ਨੇ ਇਹ ਮਨ ਬਣਾ ਲਿਆ ਕਿ ਮੈਂ ਹੁਣ ਇਸ ਗੱਲ 'ਚ ਨਹੀਂ ਪੈਣਾ ਕਿ ਕੀ ਮੈਂ ਦੁਬਾਰਾ ਪ੍ਰਧਾਨ ਬਣਨਾ ਹੈ ਜਾਂ ਨਹੀਂ ਬਣਨਾ, ਪਰ ਸਾਨੂੰ ਇੱਥੇ ਇਸ ਗੱਲ ਦਾ ਧਿਆਨ ਰੱਖਣ ਦੀ ਲੋੜ ਹੈ। ਅਸੀਂ ਦੇਖੀਏ, ਸੁਖਬੀਰ ਸਿੰਘ ਬਾਦਲ ਨੇ ਜਿਹੜਾ ਅਸਤੀਫਾ ਸੌਂਪਿਆ, ਉਸ ਅਸਤੀਫੇ ਦੀ ਕਾਪੀ ਹਜੇ ਤੱਕ ਕਿਸੇ ਨੇ ਨਹੀਂ ਦੇਖੀ। ਡਾਕਟਰ ਦਲਜੀਤ ਸਿੰਘ ਚੀਮਾ ਹੋਣਾਂ ਨੇ ਸਿਰਫ ਇੰਨਾ ਹੀ ਸੋਸ਼ਲ ਮੀਡੀਆ ਤੇ ਬਿਆਨ ਪਾਇਆ, ਐਕਸ ਜਿਹਨੂੰ ਕਹਿੰਦੇ ਅੱਜ ਕੱਲ੍ਹ, ਪਹਿਲਾਂ ਟਵਿੱਟਰ ਸੀ, ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਸੌਂਪ ਦਿੱਤਾ। ਹੁਣ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਉਸ ਅਸਤੀਫੇ 'ਚ ਕੀ ਲਿਖਿਆ, ਉਹ ਮਜਮੂਨ ਜਿਹੜਾ ਚਿੱਠੀ ਦਾ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦਾ, ਉਹ ਕਿਸੇ ਨੇ ਨਹੀਂ ਦੇਖਿਆ। ਆਮ ਤੌਰ ਤੇ ਜਦੋਂ ਲੀਡਰ ਅਸਤੀਫਾ ਦਿੰਦੇ ਨੇ, ਦੇਖੋ ਨਵਜੋਤ ਸਿੰਘ ਸਿੱਧੂ ਨੇ ਜਦੋਂ ਅਸਤੀਫਾ ਦਿੱਤਾ ਸੀ, ਉਹਨੇ ਤਾਂ ਆਪਣਾ ਅਸਤੀਫਾ ਹੀ ਸੋਸ਼ਲ ਮੀਡੀਆ ਤੇ ਪਾਤਾ ਸੀ। ਹੋਰ ਵੀ ਬਹੁਤ ਸਾਰੇ ਲੀਡਰ ਜਦੋਂ ਅਸਤੀਫਾ ਦਿੰਦੇ ਨੇ, ਉਹ ਸੋਸ਼ਲ ਮੀਡੀਆ ਤੇ ਜਾਂ ਫੇਸਬੁੱਕ ਤੇ ਜਾਂ YouTube ਤੇ ਜਾਂ ਕਿਸੇ ਕਮਿਊਨਿਟੀ 'ਚ ਪਾ ਦਿੰਦੇ ਨੇ, ਗਰੁੱਪਾਂ 'ਚ ਪਾ ਦਿੰਦੇ ਨੇ। ਪਰ ਸੁਖਬੀਰ ਸਿੰਘ ਬਾਦਲ ਦਾ ਅਸਤੀਫੇ ਦਾ ਵਿਸ਼ਾ ਵਸਤੂ ਕਿਸੇ ਨੇ ਨਹੀਂ ਦੇਖਿਆ ਕਿ ਉਹਨਾਂ ਨੇ ਆਪਣੇ ਅਸਤੀਫੇ 'ਚ ਲਿਖਿਆ ਕੀ ਹੈ। ਕੀ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਹੈ ਕਿ ਮੈਂ ਦੁਬਾਰਾ ਪ੍ਰਧਾਨਗੀ ਦੀ ਚੋਣ ਨਹੀਂ ਲੜਨੀ?
ਇਹ ਗੱਲ ਮਹੱਤਵਪੂਰਨ ਹੈ ਜਿਹੜੀ ਹਜੇ ਬਾਹਰ ਨਹੀਂ ਆਈ। ਅਸਤੀਫਾ ਦੇਣਾ ਇਸ ਵਕਤ ਐਡੀ ਮਹੱਤਵਪੂਰਨ ਗੱਲ ਨਹੀਂ ਹੈ। ਮੈਂ ਸੁਣ ਰਿਹਾ ਸੀ ਬਿਆਨ, ਕਾਂਗਰਸ ਵਾਲੇ ਵੀ ਸੀ, ਆਪ ਵਾਲੇ ਵੀ ਸੀ, ਜੀ ਦੇਖੋ ਅਕਾਲੀ ਦਲ ਨੇ ਪ੍ਰਧਾਨ ਨੇ ਅਸਤੀਫਾ ਦਿੱਤਾ, ਕੋਈ ਰਾਹ ਨਹੀਂ ਸੀ ਬਚਿਆ। ਤੇ ਮੈਂ ਬੀਬੀ ਜਗੀਰ ਕੌਰ ਉਹਨਾਂ ਦਾ ਵੀ ਸੁਣ ਰਿਹਾ ਸੀ ਵੀ ਹੁਣ ਅਸਤੀਫਾ ਦੇਣ ਦਾ ਕੀ ਫਾਇਦਾ। ਸੁਧਾਰ ਲਹਿਰ ਦੇ ਬਹੁਤ ਸਾਰੇ ਲੀਡਰ ਕਹਿ ਰਹੇ ਸੀ ਕਿ ਇਹ ਅਸਤੀਫਾ ਪਹਿਲਾਂ ਹੀ ਦੇ ਦੇਣਾ ਚਾਹੀਦਾ ਸੀ। ਹੁਣ ਇਸ ਅਸਤੀਫੇ ਦੇ ਖੱਬੇ ਤੇ ਸੱਜੇ ਪਾਸੇ ਦੋ ਕਹਾਣੀਆਂ ਨੇ। ਪਹਿਲੀ ਕਹਾਣੀ ਅਸਤੀਫੇ ਦੇ ਖੱਬੇ ਪਾਸੇ ਇਹ ਹੈ ਕਿ ਕੀ ਇਹ ਅਸਤੀਫਾ ਸਿਰਫ ਇਸ ਕਰਕੇ ਦਿੱਤਾ ਗਿਆ ਹੈ ਕਿ ਮਹੀਨੇ ਕੁ ਬਾਅਦ ਚੋਣਾਂ ਦਾ ਅਮਲ ਸ਼ੁਰੂ ਹੋਣਾ ਤੇ ਆਪਾਂ ਅਸਤੀਫਾ ਦੇ ਦਈਏ। ਦੂਸਰੀ ਕਹਾਣੀ ਸੱਜੇ ਪਾਸੇ ਇਹ ਹੈ, ਦੋਨੇ ਕਹਾਣੀਆਂ ਦਾ ਪਤਾ ਨਹੀਂ। ਦੂਜੀ ਕਹਾਣੀ ਇਹ ਹੈ ਕਿ ਕੀ ਸੱਚਮੁੱਚ ਸੁਖਬੀਰ ਬਾਦਲ ਨੇ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਤਾ ਤੇ ਉਹ ਦੁਬਾਰਾ ਚੋਣ ਹੀ ਨਹੀਂ ਲੜਨਗੇ? ਇਹਦੇ ਤੇ ਸਪਸ਼ਟਤਾ ਨਹੀਂ ਹੈ। ਅਗਰ ਸੁਖਬੀਰ ਬਾਦਲ ਇਹ ਕਹਿ ਦਿੰਦੇ ਨੇ ਵੀ ਮੈਂ ਅਸਤੀਫਾ ਦਿੱਤਾ, ਹੁਣ ਮੈਂ ਦੁਬਾਰਾ ਚੋਣ ਨਹੀਂ ਲੜਨੀ, ਫਿਰ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਨਵੀਂ ਤਰ੍ਹਾਂ ਦਾ ਭੁਚਾਲ ਆਏਗਾ। ਇਹ ਖਬਰ ਬਹੁਤ ਸਧਾਰਨ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ, ਕਿਉਂਕਿ ਮਹੀਨੇ ਕੁ ਬਾਅਦ ਤਾਂ ਦੁਬਾਰਾ ਵੋਟਾਂ ਪੈਣੀਆਂ ਨੇ। ਔਰ ਇਹ ਵੀ ਮੈਂ ਮੈਨੂੰ ਇਹ ਲੱਗਦਾ, ਸੰਦੀਪ ਜੀ ਤੁਸੀਂ ਬੜੇ ਸਿਆਣੇ ਪੱਤਰਕਾਰ ਹੋ, ਮੈਨੂੰ ਇਹ ਲੱਗਦਾ ਕਿ ਅਗਰ ਦੁਬਾਰਾ ਸੁਖਬੀਰ ਬਾਦਲ ਵੋਟਾਂ 'ਚ ਜਾਂਦੇ ਨੇ, ਖੜੇ ਹੁੰਦੇ ਨੇ, ਤੇ ਬਹੁਮਤ ਸੁਖਬੀਰ ਬਾਦਲ ਦੇ ਨਾਲ ਹੀ ਹੈ। ਸੁਧਾਰ ਲਹਿਰ ਦੇ ਲੀਡਰ ਅਗਰ ਕਿਸੇ ਉਮੀਦਵਾਰ ਨੂੰ ਖੜਾ ਵੀ ਕਰ ਦੇਣਗੇ, ਜਿਸ ਤਰ੍ਹਾਂ ਬੀਬੀ ਜਗੀਰ ਕੌਰ ਨਹੀਂ ਜਿੱਤ ਸਕੇ, ਹਰਜਿੰਦਰ ਸਿੰਘ ਧਾਮੀ ਬੜੇ ਆਰਾਮ ਨਾਲ ਜਿੱਤ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਉਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀਆਂ ਚੋਣਾਂ ਬੜੀ ਆਸਾਨੀ ਨਾਲ ਜਿੱਤ ਜਾਣਗੇ, ਬਹੁਤ ਵੱਡੇ ਬਹੁਮਤ ਨਾਲ ਜਿੱਤ ਜਾਣਗੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਕੁਝ ਕੁ ਲੀਡਰਾਂ ਦੀ ਨਾਰਾਜ਼ਗੀ ਉਹਨਾਂ ਦੇ ਵਿੱਚ, ਵੱਡੇ ਛੋਟੇ ਸਾਰੇ ਲੀਡਰ ਹੈ, ਉਸ ਤੋਂ ਬਿਨਾਂ ਅਕਾਲੀ ਦਲ ਦੇ ਬਾਕੀ ਅਹੁਦੇਦਾਰ, ਵਿੰਗਾਂ ਦੇ ਲੋਕ, ਵਿੰਗਾਂ ਦੇ ਪ੍ਰਧਾਨ, ਵਿੰਗ ਸੰਗਠਨ ਦੇ ਜ਼ਿਆਦਾਤਰ ਲੋਕ ਜਾਂ ਡੈਲੀਗੇਟ ਮੈਂਬਰ ਵੀ ਜਿਹੜੇ ਜ਼ਿਆਦਾਤਰ ਨੇ, ਮੈਨੂੰ ਨਹੀਂ ਲੱਗਦੇ ਕਿ ਉਹ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਖਿਲਾਫ ਨੇ। ਪਰ ਹਜੇ ਸਿਰਫ ਅਸਤੀਫਾ ਖਬਰ ਹੈ, ਇਸ ਅਸਤੀਫੇ ਦੇ ਆਲੇ ਦੁਆਲੇ ਹਜੇ ਬਹੁਤ ਕੁਝ ਸਾਫ਼ ਹੋਣ ਵਾਲਾ ਹੈ। ਹਜੇ ਤਾਂ ਮੂਲ ਸਵਾਲ ਇਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਕਦੋਂ ਸੁਣਾਉਣਗੇ।
ਵਿਰਸਾ ਸਿੰਘ ਵਲਟੋਹਾ ਤੇ ਇਹ ਵੀ ਕਹਿ ਰਹੇ ਸੀ ਇੱਕ ਚੈਨਲ ਦੇ ਉੱਤੇ, ਕੱਲ ਮੈਂ ਸੁਣ ਰਿਹਾ ਸੀਗਾ ਉਹਨਾਂ ਨੂੰ, ਕਹਿੰਦੇ ਵੀ ਹੁਣ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ ਤੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਕਹਿੰਦੇ ਬਣ ਜਾਣ ਹੁਣ ਅਕਾਲੀ ਦਲ ਦੇ ਪ੍ਰਧਾਨ। ਉਹਨਾਂ ਦਾ ਗੁੱਸਾ ਹਾਲੇ ਤੱਕ ਬਰਕਰਾਰ ਹੈ ਗਿਆਨੀ ਹਰਪ੍ਰੀਤ ਸਿੰਘ ਹੋਣਾ ਤੇ।
ਦੇਖੋ, ਵਿਰਸਾ ਸਿੰਘ ਵਲਟੋਹਾ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ, ਉਹ ਪਹਿਲਾਂ ਵੀ ਇਹ ਇਲਜ਼ਾਮ ਲਾਉਂਦੇ ਰਹੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਹੋਣੀ ਨੇ ਜਿਹੜੇ ਕਿਤੇ ਨਾ ਕਿਤੇ ਉਹਨਾਂ ਦੀ ਵੀ ਖਾਹਿਸ਼ ਹੈ ਅਕਾਲੀ ਦਲ ਦੇ ਪ੍ਰਧਾਨ ਬਣਨ ਦੀ, ਪਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਦੀ ਵੀ ਖੁਦ ਇਹ ਗੱਲ ਨਹੀਂ ਕਹੀ ਕਿ ਮੈਂ ਪ੍ਰਧਾਨ ਬਣਨਾ ਚਾਹੁੰਦਾ। ਹਾਲਾਂਕਿ ਭਾਵੇਂ ਕੋਈ ਵੀ ਸਿੱਖ ਪੰਥ ਦਾ ਆਗੂ ਹੋਵੇ ਜਾਂ ਕੋਈ ਪੋਲੀਟੀਕਲ ਲੀਡਰ ਹੋਵੇ, ਅਗਰ ਕਿਸੇ ਨੂੰ ਵੀ ਅਕਾਲੀ ਦਲ ਦੇ ਪ੍ਰਧਾਨ ਬਣਨ ਦਾ ਮੌਕਾ ਮਿਲਦਾ ਹੈ ਤੇ ਉਹ ਕਿਸੇ ਵੀ ਸਿੱਖ ਲਈ ਮਾਣ ਮਾਣ ਵਾਲੀ ਗੱਲ ਹੁੰਦੀ ਹੈ। ਸਾਨੂੰ ਪਤਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਿਰਜਣਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਹੈ।
ਸੋ ਪੰਥ ਦੀ ਸਭ ਤੋਂ ਵੱਡੀ ਜਿਹੜੀ ਸੰਸਥਾ ਹੈ, ਉੱਥੋਂ ਜਦੋਂ ਅਕਾਲੀ ਦਲ ਬਣਿਆ ਤੇ ਫਿਰ ਅਕਾਲੀ ਦਲ ਦੀ ਪ੍ਰਧਾਨਗੀ ਕੋਈ ਕਿਉਂ ਨਹੀਂ ਲਏਗਾ? ਹਰ ਕਿਸੇ ਲਈ ਇਹ ਮਾਣ ਵਾਲੀ ਗੱਲ ਹੈ। ਹੁਣ ਜਿੱਥੋਂ ਤੱਕ ਗੱਲ ਰਹੀ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ, ਮੈਨੂੰ ਇਹ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ, ਕਿਉਂਕਿ ਇਸ ਵਕਤ ਤਖਤ ਸ੍ਰੀ ਦਮਦਮਾ ਸਾਹਿਬ ਦੇ ਉਹ ਜਥੇਦਾਰ ਨੇ, ਸੋ ਮੈਨੂੰ ਨਹੀਂ ਲੱਗਦਾ ਕਿ ਉਹ ਚੋਣ ਲੜਨਗੇ। ਦੇਖੋ, ਪਹਿਲੀ ਤਾਂ ਗੱਲ ਇਹ ਹੈ, ਹਾਂ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਈ ਵਿਦਵਾਨਾਂ ਨਾਲ ਮੀਟਿੰਗ ਕਰਕੇ, ਬਾਕੀ ਜਥੇਦਾਰ ਸਾਹਿਬਾਨਾਂ ਨਾਲ ਮੀਟਿੰਗ ਕਰਕੇ ਅਗਰ ਅਗਰ ਚੋਣਾਂ ਲਟਕਦੀਆਂ ਨੇ, ਦੇਖੋ ਅਗਰ ਇਹ ਵੀ ਹੋ ਸਕਦਾ ਹੈ ਕਿ ਚੌਦਾਂ ਦਸੰਬਰ ਨੂੰ ਜਾਂ ਪੰਦਰਾਂ ਦਸੰਬਰ ਨੂੰ ਜਾਂ ਜਦੋਂ ਵੀ ਤੈਅ ਕਰਦੇ ਨੇ ਅਕਾਲੀ ਦਲ ਵਾਲੇ ਵੋਟਾਂ ਨਾ ਪੈਣ, ਇਹ ਵੀ ਹੋ ਸਕਦਾ ਨਾ। ਅਗਰ ਚੋਣਾਂ ਲਟਕਦੀਆਂ ਨੇ ਉਸ ਵੇਲੇ ਤੱਕ ਦਾ ਕੋਈ ਪ੍ਰਬੰਧ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਉਹ ਪ੍ਰਬੰਧ ਦਾ ਹੁਕਮ ਦੇ ਸਕਦੇ ਨੇ, ਉਹ ਕਿਸੇ ਦੀ ਵੀ ਡਿਊਟੀ ਲਾ ਸਕਦੇ ਨੇ ਕਾਰਜਕਾਰੀ ਪ੍ਰਧਾਨ ਦੀ, ਜਾਂ ਉਹ ਪੂਰੇ ਅਕਾਲੀ ਦਲ ਨੂੰ ਭੰਗ ਕਰਨ ਦਾ ਹੁਕਮ ਵੀ ਦੇ ਸਕਦੇ ਨੇ, ਜਾਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਤਤਕਾਲਿਕ ਤੌਰ ਤੇ ਵੀ ਜ਼ਿੰਮੇਵਾਰੀ ਦੇ ਸਕਦੇ ਨੇ ਕਿ ਜਦ ਤੱਕ ਨਵੇਂ ਸਿਰੇ ਤੋਂ ਵੋਟਾਂ ਨਹੀਂ ਪੈਂਦੀਆਂ, ਪ੍ਰਧਾਨ ਨਹੀਂ ਚੁਣਿਆ ਜਾਂਦਾ ਤੇ ਤੁਸੀਂ ਇਸ ਜ਼ਿੰਮੇਵਾਰੀ ਨੂੰ ਸਾਂਭੋ। ਉਹ ਸੰਭਵ ਹੈ, ਪਰ ਕੋਈ ਇੱਕ ਵਿਅਕਤੀ ਹੀ ਬਣੇਗਾ। ਜਿਵੇਂ ਵਿਰਸਾ ਸਿੰਘ ਵਲਟੋਹਾ ਹੋਣੀ ਸ਼ੱਕ ਜਤਾ ਰਹੇ ਨੇ ਜਾਂ ਉਹਨਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਬਣ ਜਾਓ, ਕਿਸੇ ਦੇ ਕਹਿਣ ਨਾਲ ਇਹ ਸੰਭਵ ਨਹੀਂ ਹੈ। ਇਹ ਗੱਲਾਂ ਤਾਂ ਚਲੋ ਇੱਕ ਦੂਜੇ ਦੇ ਪ੍ਰਤੀ ਅਗਰ ਕਿਸੇ ਦਾ ਮਨ ਮੁਟਾਵ ਹੈ ਜਾਂ ਵਿਚਾਰਕ ਮਤਭੇਦ ਨੇ, ਉਹ ਲੋਕ ਇੱਕ ਦੂਸਰੇ ਤੇ ਇਲਜ਼ਾਮ ਲਾਉਂਦੇ ਨੇ, ਮੈਂ ਉਹਦੇ ਵਿੱਚ ਨਹੀਂ ਜਾਂਦਾ। ਪਰ ਇਹ ਬੜਾ ਪੇਚੀਦਾ ਮਸਲਾ ਹੈ ਅਕਾਲੀ ਦਲ ਦੇ ਲਈ। ਤੁਸੀਂ ਦੇਖੋ, ਚਾਰ ਜ਼ਿਮਨੀ ਚੋਣਾਂ ਸ਼੍ਰੋਮਣੀ ਅਕਾਲੀ ਦਲ ਲੜਿਆ ਨਹੀਂ, ਔਰ ਅਕਾਲੀ ਦਲ ਦਾ ਚੋਣਾਂ ਨਾ ਲੜਨਾ ਇਹ ਇਸ ਵਾਰ ਕਾਫੀ ਜ਼ਿਆਦਾ ਘਾਟੇ ਦਾ ਸੌਦਾ ਅਕਾਲੀ ਦਲ ਲਈ ਬਣ ਸਕਦਾ ਹੈ। ਹੁਣ ਕਾਰਪੋਰੇਸ਼ਨ ਦੀਆਂ ਚੋਣਾਂ ਵੀ ਦੇਖੋ ਤੁਸੀਂ, ਪੰਦਰਾਂ ਜਨਵਰੀ ਤੋਂ ਪਹਿਲਾਂ ਪਹਿਲਾਂ ਪਿੱਛੇ ਜੇ ਸੁਪਰੀਮ ਕੋਰਟ ਦਾ ਹੁਕਮ ਆਇਆ ਕਿ ਦੋ ਮਹੀਨੇ 'ਚ ਅਮਲ ਪੂਰਾ ਕਰੋ। ਸੋ ਪੰਦਰਾਂ ਜਨਵਰੀ ਤੋਂ ਪਹਿਲਾਂ ਪਹਿਲਾਂ ਨਵੰਬਰ, ਦਸੰਬਰ, ਜਨਵਰੀ ਦੇ ਵਿੱਚ ਵਿੱਚ ਤਾਂ ਕਾਰਪੋਰੇਸ਼ਨ ਦੀਆਂ ਚੋਣਾਂ ਵੀ ਹੋਣੀਆਂ ਨੇ। ਅਗਰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਉਸ ਵੇਲੇ ਤੱਕ ਨਹੀਂ ਚੁਣਿਆ ਜਾਂਦਾ, ਅਕਾਲੀ ਦਲ ਜ਼ਿਮਨੀ ਚੋਣਾਂ ਤਾਂ ਨਹੀਂ ਲੜਿਆ, ਕਈ ਨਗਰ ਨਿਗਮਾਂ ਦੀਆਂ ਚੋਣਾਂ ਨੇ, ਵੱਡੇ ਸ਼ਹਿਰ ਨੇ, ਅੰਮ੍ਰਿਤਸਰ ਨਗਰ ਨਿਗਮ ਦੀ ਚੋਣ ਹੈ, Ludhiana ਨਗਰ ਨਿਗਮ ਦੀ ਚੋਣ ਹੈ, Jalandhar ਨਗਰ ਨਿਗਮ ਦੀ ਚੋਣ ਹੈ, ਪਟਿਆਲਾ ਨਗਰ ਨਿਗਮ ਦੀ ਚੋਣ ਹੈ, ਹੋਰ ਵੀ ਇੱਕ ਅੱਧਾ ਕੋਈ ਨਗਰ ਨਿਗਮ ਹੋ ਸਕਦਾ, ਬਹੁਤ ਸਾਡੇ ਨਿਗਮਾਂ ਨੇ ਇਸ ਵਕਤ, ਮੋਗੇ 'ਚ ਵੀ ਨਗਰ ਨਿਗਮ ਹੈ। ਪਰ ਜਿੱਥੇ ਜਿੱਥੇ ਚੋਣਾਂ ਹੋਣੀਆਂ ਨੇ, ਅਕਾਲੀ ਦਲ ਕੀ ਇਹ ਸੋਚ ਸਕਦਾ ਕਿ ਅਸੀਂ ਉੱਥੇ ਹੁਣ ਕਾਰਪੋਰੇਸ਼ਨ ਦੀਆਂ ਚੋਣਾਂ ਨਾ ਲੜੀਏ? ਚਾਰ ਜ਼ਿਮਨੀ ਚੋਣਾਂ ਨਹੀਂ ਲੜੀਆਂ, ਉਹਦਾ ਨੁਕਸਾਨ ਇੱਕ ਪਾਸੇ, ਅਕਾਲੀ ਦਲ ਨਗਰ ਨਿਗਮ ਦੀਆਂ ਚੋਣਾਂ ਨਾ ਲੜੇ ਇਹ ਨਹੀਂ ਸੰਭਵ। ਇਸ ਕਰਕੇ ਪੂਰੀ ਕੋਸ਼ਿਸ਼ ਅਕਾਲੀ ਦਲ ਵੱਲੋਂ ਕੀਤੀ ਜਾਣੀ ਹੈ ਕਿ ਸਮੇਂ ਸਿਰ ਵੋਟਾਂ ਪੈਣ, ਨਵਾਂ ਪ੍ਰਧਾਨ ਚੁਣਿਆ ਜਾਵੇ। ਹੁਣ ਨਜ਼ਰਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਨੇ ਕਿ ਉਹ sukhbir singh badal ਦਾ ਫੈਸਲਾ ਕਦੋਂ ਕਰਦੇ ਨੇ, ਜਦੋਂ ਉਹ ਫੈਸਲਾ ਕਰਦੇ ਨੇ ਤੇ ਤਨਖਾਹ ਕਿਸ ਰੂਪ ਚ ਲਾਉਂਦੇ ਨੇ। ਕੀ ਸੁਖਬੀਰ ਬਾਦਲ ਵੋਟਾਂ ਵਾਲੇ ਦਿਨ ਤੋਂ ਪਹਿਲਾਂ ਸਜ਼ਾ ਭੁਗਤ ਚੁੱਕੇ ਹੋਣਗੇ?
ਇਹਦੇ ਉੱਪਰ ਹੀ ਸੁਖਬੀਰ ਸਿੰਘ ਬਾਦਲ ਦਾ ਸਾਰਾ ਸਿਆਸੀ ਭਵਿੱਖ ਹੈ ਜਿਹੜਾ ਉਹਦਾ ਦਾਰੋਮਦਾਰ ਹੈ। ਸੰਦੀਪ ਜੀ, ਮੈਨੂੰ ਇਹ ਲੱਗਦਾ ਕਿ ਜਿਹੜੇ ਲੋਕ, ਕਈ ਲੋਕ ਇਹ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਪੱਤਾ ਖੇਡਤਾ, ਚਾਲ ਖੇਡਤੀ, ਅਸਤੀਫਾ ਦੇਤਾ, ਫੇਰ ਮੁੜ ਪ੍ਰਧਾਨ ਬਣ ਜਾਣਾ ਹੈ, ਮੈਨੂੰ ਲੱਗਦਾ ਇਹ ਐਡਾ ਆਸਾਨ ਨਹੀਂ ਹੈ। ਹਾਂ, ਅਗਰ ਅਗਰ ਕੋਈ ਇਸ ਤਰ੍ਹਾਂ ਦੇ ਸੰਕੇਤ ਕਿਤੋਂ ਮਿਲੇ ਹੋਣ, ਕਿਸੇ ਰੱਬੀ ਸ਼ਕਤੀ ਨੇ ਕੰਨ 'ਚ ਦੱਸਿਆ ਹੋਵੇ ਕਿ ਜਥੇਦਾਰ ਸਾਹਿਬ ਬਸ ਫੈਸਲਾ ਕਰਨ ਵਾਲੇ ਨੇ ਕੁਝ ਦਿਨਾਂ 'ਚ, ਤੇ ਸਜ਼ਾ ਸੁਣਾ ਕੇ ਫੇਰ ਤੁਸੀਂ ਮੁਕਤ ਹੋ ਜਾਓਗੇ ਇਹਨਾਂ ਦੋਸ਼ਾਂ ਤੋਂ ਤੇ ਫੇਰ ਤੁਸੀਂ ਚੋਣਾਂ ਲੜੋਗੇ, ਉਹ ਗੱਲ ਵੱਖਰੀ ਹੈ, ਪਰ ਅਜਿਹੇ ਕੋਈ ਸੰਕੇਤ ਮੈਨੂੰ ਲੱਗਦੇ ਨਹੀਂ।
ਡੱਲਾ ਸਾਹਿਬ, ਆਪਾਂ ਅਗਲੀ ਖਬਰ ਤੇ ਚੱਲੀਏ। ਉਹ ਖਬਰ ਜਿਹੜੀ ਆ ਇਸ ਵਕਤ ਪੰਜਾਬ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਇੱਕ ਹਿਸਾਬ ਦਾ ਫਿਰਕੇਬਾਜ਼ੀ ਨੂੰ ਪ੍ਰਭਾਵਿਤ ਕਰ ਰਹੀ ਹੈ। ਮੋਹਾਲੀ ਦੇ ਵਿੱਚ ਪਿੰਡ ਕੁੰਭੜਾਂ ਦੇ ਵਿੱਚ ਚੌਦਾਂ ਨਵੰਬਰ ਨੂੰ ਇੱਕ ਲੜਕੇ ਦਾ ਕਤਲ ਹੁੰਦਾ, ਦਮਨ ਉਹਦਾ ਨਾਮ ਹੈ, ਸਤਾਰਾਂ ਸਾਲ ਉਹਦੀ ਉਮਰ ਸੀਗੀ ਤੇ ਜਿਹੜਾ ਉਹਦਾ ਕਤਲ ਕਰਦਾ ਮੁੰਡਾ ਆਕਾਸ਼, ਤੇ ਨਾਲ ਦੀ ਨਾਲ ਉਹ ਯੂਪੀ ਸਾਈਡ ਦਾ ਕਿਤੇ ਰਹਿਣ ਵਾਲਾ। ਜੋ ਪੁਲਿਸ ਕਹਿ ਰਹੀ ਹੈ, ਪੁਲਿਸ ਇਹ ਕਹਿ ਰਹੀ ਹੈ ਵੀ ਦੋ ਗਰੁੱਪਾਂ ਦੇ ਵਿੱਚ ਲੜਾਈ ਹੋਈ, ਮੁੰਡਿਆਂ ਦੇ ਦੋ ਗਰੁੱਪ ਸੀਗੇ, ਸਾਈਕਲ ਨੂੰ ਲੈ ਕੇ ਕੋਈ ਝਗੜਾ ਹੋਇਆ। ਪਰ ਇਸ ਵਕਤ ਜੋ ਮਾਹੌਲ ਬਣਿਆ ਹੋਇਆ, ਤੁਸੀਂ ਵੀ ਚੰਗੀ ਤਰ੍ਹਾਂ ਭਲੀ ਭਾਂਤ ਵਾਕਫ ਹੋ, ਕੀ ਇਸ ਨੂੰ ਇਦਾਂ ਦੀ ਰੰਗਤ ਦੇਣਾ ਜਾਇਜ਼ ਹੈ ਜੋ ਕੁਝ ਇਸ ਵਕਤ ਚੱਲ ਰਿਹਾ? ਮਤਲਬ ਉਹ ਮਾੜਾ ਹੋਇਆ ਉਸ ਬੱਚੇ ਦੇ ਨਾਲ ਜੋ ਹੋਇਆ, ਬੱਚਿਆਂ ਨੇ ਜੋ ਕੀਤਾ ਮਾੜਾ ਕੀਤਾ, ਪਰ ਜੋ ਸਥਿਤੀ ਬਣੀ ਹੋਈ ਹੈ ਉਹ ਕਿੰਨੀ ਕੁ ਜਾਇਜ਼ ਹੈ ਡੱਲਾ ਸਾਹਿਬ?
ਦੇਖੋ, ਮੈਨੂੰ ਇਹ ਲੱਗਦਾ ਕਿ ਸੋਸ਼ਲ ਮੀਡੀਆ ਦੇ ਕੁਝ ਹਿੱਸੇ 'ਚ ਪੰਜਾਬੀ ਵਰਸਸ ਪ੍ਰਵਾਸੀ ਇਸ ਤਰ੍ਹਾਂ ਨਾਲ ਇਸ ਗੱਲ ਨੂੰ ਜੋੜ ਕੇ ਦੇਖਿਆ ਗਿਆ। ਦੇਖੋ, ਪੀੜਤਾਂ ਨੇ ਉੱਥੇ ਧਰਨਾ ਵੀ ਲਾਇਆ, ਰਸਤੇ ਬੰਦ ਕੀਤੇ। ਮੈਂ ਮੋਹਾਲੀ ਰਿਹਾ, ਜਿੱਥੇ ਧਰਨਾ ਲੱਗਿਆ ਹੋਇਆ ਸੀ ਉੱਥੋਂ ਮੈਂ ਦੂਸਰੇ ਪਾਸੇ ਜਾਣਾ ਸੀ, ਮੈਨੂੰ ਵੀ ਬੜੀ ਦਿੱਕਤ ਹੋਈ ਲੰਘਣ 'ਚ। ਦੁੱਖ ਵੀ ਹੈ, ਹਮਦਰਦੀ ਵੀ ਹੈ, ਇੱਕ ਪਰਿਵਾਰ ਦਾ ਜੀਅ ਚਲਿਆ ਗਿਆ। ਪਰ ਜਿਹੜੀ ਇਹ ਘਟਨਾ ਹੈ, ਇਹ ਕੋਈ ਮਿੱਥ ਕੇ ਅੰਜਾਮ ਦਿੱਤੀ ਗਈ ਘਟਨਾ ਨਹੀਂ ਹੈ। ਇਹ ਨੌਜਵਾਨਾਂ ਦੀ ਜਾਂ ਉਹਨਾਂ ਬੱਚਿਆਂ ਦੀ, ਕਿਉਂਕਿ ਮੈਨੂੰ ਪਤਾ ਲੱਗਿਆ ਉਹਨਾਂ ਦੀਆਂ ਉਮਰਾਂ ਵੀ ਅਠਾਰਾਂ ਅਠਾਰਾਂ ਸਾਲ ਤੋਂ ਘੱਟ ਨੇ, ਸੋ ਇੱਕ ਤਰੀਕੇ ਨਾਲ ਇਹ ਉਹਨਾਂ ਦਾ ਆਪਸੀ ਝਗੜਾ ਸੀ। ਇਹਨੂੰ ਪੰਜਾਬ ਨਾਲ, ਪੰਜਾਬੀਅਤ ਨਾਲ, ਧਰਮ ਨਾਲ ਜਾਂ ਜਾਤੀ ਨਾਲ ਜੋੜਨਾ ਮੈਨੂੰ ਲੱਗਦਾ ਬਿਲਕੁਲ ਠੀਕ ਨਹੀਂ ਹੈ। ਉਹ ਲੋਕ ਜਿਹੜੇ ਵੀ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ, ਭਾਵੇਂ ਉਹ ਸਾਡੇ ਪੱਤਰਕਾਰ ਭਾਈਚਾਰੇ ਦੇ ਲੋਕ ਨੇ, ਇਸ ਤਰ੍ਹਾਂ ਦੀ ਸੁਰਖੀ ਵੀ ਦਿੰਦੇ ਨੇ ਪੰਜਾਬੀ ਵਰਸਸ ਪ੍ਰਵਾਸੀ, ਇਹ ਨਹੀਂ ਕਰਨਾ ਚਾਹੀਦਾ। ਇਹ ਅਮਲ ਨੂੰ ਸਾਨੂੰ ਰੋਕਣ ਦੀ ਲੋੜ ਹੈ, ਕਿਉਂਕਿ ਘਟਨਾ ਪਿੱਛੇ ਇਸ ਤਰ੍ਹਾਂ ਦੀ ਮਨਸ਼ਾ ਨਹੀਂ ਸੀ। ਇਹ ਗੱਲ ਪੁਲਿਸ ਨੇ ਸਾਫ਼ ਕੀਤੀ ਹੈ। ਅਗਰ ਪੁਲਿਸ ਇਸ ਗੱਲ ਦੀ ਵਕਾਲਤ ਕਰਦੀ ਤੇ ਗੱਲ ਹੋਰ ਸੀ। ਪੁਲਿਸ ਨੇ ਵੀ ਆਪਣੀ ਜਿਹੜੀ ਮੁੱਢਲੀ ਇਨਵੈਸਟੀਗੇਸ਼ਨ ਹੈ, ਜਿਹੜੀ ਉਹਨਾਂ ਦੀ ਜਾਂਚ ਹੈ, ਬੀਬੀ ਨੀਲਾਂਬਰੀ ਜੀ ਜਿਹੜੇ ਚੰਡੀਗੜ੍ਹ 'ਚ ਐਸਐਸਪੀ ਰਹੇ ਪਹਿਲਾਂ, ਅੱਜਕੱਲ੍ਹ ਡੀਆਈਜੀ ਨੇ ਰੋਪੜ ਰੇਂਜ ਦੇ, ਉਹਨਾਂ ਨੇ ਵੀ ਸਾਫ਼ ਕੀਤਾ ਕਿ ਇਹ ਇੱਕ ਜੁਰਮ ਦੀ ਘਟਨਾ ਹੈ, ਇਹਦੇ ਪਿੱਛੇ ਕੋਈ ਫਿਰਕਾ ਪ੍ਰਸਤੀ ਦੀ ਭਾਵਨਾ ਨਹੀਂ ਸੀ।
ਇਹਦਾ ਮਤਲਬ ਹੈ ਕਿ ਸਾਨੂੰ ਗੁਰੇਜ਼ ਕਰਨ ਦੀ ਲੋੜ ਹੈ। ਇਹਦੇ ਨਾਲ ਪੰਜਾਬ ਤੇ ਪੰਜਾਬੀਅਤ ਦੀ ਜਿਹੜੀ ਇੱਜ਼ਤ ਹੈ ਦੁਨੀਆ 'ਚ, ਉਹ ਕਮਜ਼ੋਰ ਪੈਂਦੀ ਹੈ। ਅਸੀਂ ਪੰਜਾਬੀ ਤਾਂ ਹਮੇਸ਼ਾ ਸਾਰਿਆਂ ਦਾ ਸਤਿਕਾਰ ਕਰਨ ਵਾਲੇ ਹਾਂ। ਔਰ ਦੂਸਰੀ ਗੱਲ, ਅਸੀਂ ਕਿਸੇ ਨੂੰ ਕਿਵੇਂ ਪ੍ਰਵਾਸੀ ਕਹਿ ਸਕਦੇ ਹਾਂ? ਉਹ ਲੋਕ ਜਿਹੜੇ ਸਾਡੇ ਦੇਸ਼ ਦੇ ਕਿਸੇ ਦੂਜੇ ਸੂਬੇ ਨਾਲ ਸੰਬੰਧ ਰੱਖਦੇ ਨੇ, ਅਸੀਂ ਉਹਨਾਂ ਨੂੰ ਭੈਣ ਭਰਾ ਕਹਿ ਲਈਏ ਤੇ ਗੱਲ ਸ਼ੋਭਦੀ ਹੈ। ਅਸੀਂ ਉਹਨਾਂ ਨੂੰ ਪ੍ਰਵਾਸੀ ਨਹੀਂ ਕਹਿ ਸਕਦੇ। ਹਾਂ, ਜਿਹੜਾ ਇੱਥੋਂ ਕੋਈ ਕੈਨੇਡਾ ਤੋਂ ਆਇਆ, ਕੈਨੇਡਾ ਦਾ ਰੈਜ਼ੀਡੈਂਟ ਹੈ, ਉੱਥੋਂ ਦਾ ਰਹਿਣ ਵਾਲਾ ਇੱਥੇ ਆ ਗਿਆ, ਉਹਨੂੰ ਅਸੀਂ ਪ੍ਰਵਾਸੀ ਕਹੀਏ। ਜਿਵੇਂ ਅਸੀਂ ਕੈਨੇਡਾ ਜਾ ਕੇ ਪ੍ਰਵਾਸੀ ਹੋ ਜਾਂਦੇ ਹਾਂ, ਪਰ ਸਾਡੇ ਮੁਲਕ 'ਚ ਕੋਈ ਵੀ ਵਿਅਕਤੀ ਕਿਸੇ ਵੀ ਸੂਬੇ 'ਚ ਜਾਵੇ, ਹੁਣ ਸੰਦੀਪ ਜੀ ਕੱਲ੍ਹ ਨੂੰ ਤੁਸੀਂ ਦਿੱਲੀ ਮਕਾਨ ਲੈ ਲਓ ਤੇ ਤੁਸੀਂ ਪ੍ਰਵਾਸੀ ਥੋੜ੍ਹੀ ਹੋ ਜਾਓਗੇ। ਹੁਣ ਸਾਡੇ ਕਿੰਨੇ ਸਾਡੇ ਭਾਈਚਾਰਿਆਂ ਦੇ ਲੋਕ, ਕੋਈ ਮੁੰਬਈ 'ਚ ਹੈ, ਕੋਈ ਬੰਬੇ ਹੈ, ਕੋਈ ਦਿੱਲੀ ਹੈ, ਕੋਈ ਲਖਨਊ ਹੈ, ਕੋਈ ਕਿਤੇ ਹੈ, ਕੰਮਕਾਰ ਕਰਦੇ, ਉਹ ਪ੍ਰਵਾਸੀ ਥੋੜ੍ਹੀ ਆ। ਅਸੀਂ ਅਸੀਂ ਪ੍ਰਵਾਸੀ ਨਹੀਂ ਆ। ਪਹਿਲਾਂ ਅਸੀਂ ਇਹ ਗੱਲ ਸਮਝੀਏ, ਇਸ ਸੋਚ ਤੋਂ ਅਸੀਂ ਬਾਹਰ ਆਈਏ। ਅਸੀਂ ਇਸ ਮੁਲਕ 'ਚ ਕਿਤੇ ਵੀ ਆ ਜਾ ਸਕਦੇ ਹਾਂ। ਹੁਣ ਸਾਨੂੰ ਯੂਪੀ ਜਾਣ ਲਈ ਵੀਜ਼ਾ ਥੋੜ੍ਹੀ ਲਵਾਉਣਾ ਪੈਂਦਾ, ਤੇ ਪ੍ਰਵਾਸੀ ਕਿੱਥੋਂ ਹੋ ਗਏ? ਹਾਂਜੀ ਸੰਦੀਪ ਜੀ। ਸੋ ਇਸ ਕਰਕੇ ਇਸ ਘਟਨਾ ਨੂੰ ਇਹ ਰੰਗਤ ਦੇਣਾ ਗਲਤ ਹੈ। ਇਹ ਇੱਕ ਜੁਰਮ ਦੀ ਘਟਨਾ ਹੈ, ਪੁਲਿਸ ਨੂੰ ਜ਼ਰੂਰ ਉਹਦੇ ਹਿਸਾਬ ਨਾਲ ਕਾਰਵਾਈ ਕਰਨੀ ਚਾਹੀਦੀ। ਔਰ ਕੱਲ੍ਹ ਪੁਲਿਸ ਨੇ ਕਹਿੰਦੇ ਤਿੰਨ ਚਾਰ ਮੁਲਜ਼ਮ ਫੜੇ ਵੀ ਹੈ, ਔਰ ਹੁਣ ਉਮੀਦ ਕਰਦੇ ਹਾਂ ਕਿ ਦੋਵੇਂ ਧਿਰਾਂ ਨੂੰ ਇਨਸਾਫ ਮਿਲੇਗਾ। ਔਰ ਜਿਹੜਾ ਲੜਕਾ ਕਹਿੰਦੇ ਇੱਕ ਮੁੰਡਾ ਉਹਨਾਂ ਚੋਂ ਜ਼ਖਮੀ ਹੈ, ਸੋ ਉਮੀਦ ਕਰਦੇ ਹਾਂ ਕਿ ਉਹ ਜਲਦ ਸਿਹਤਯਾਬ ਹੋਵੇ। ਔਰ ਸਾਡੇ ਕੁਝ ਪੋਲੀਟੀਕਲ ਲੀਡਰਾਂ ਨੇ ਵੀ ਇਹ ਇਸ ਪੰਜਾਬੀ ਵਰਸਸ ਪ੍ਰਵਾਸੀ ਇਹ ਇਹਨੂੰ ਇੱਕ ਤਰੀਕੇ ਨਾਲ ਗੱਲ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਨਹੀਂ ਕਰਨੀ ਚਾਹੀਦੀ। ਕੋਈ ਵੀ ਸਾਡੇ ਲੀਡਰ ਨੇ, ਸਮਾਜਿਕ ਕਾਰਕੁਨ ਨੇ, ਇਹ ਮਸਲਾ ਪ੍ਰਵਾਸੀ ਵਰਸਸ ਪੰਜਾਬੀ ਨਹੀਂ ਹੋਣਾ ਚਾਹੀਦਾ। ਇਹ ਮਸਲਾ ਇੱਕ ਜੁਰਮ ਦਾ ਮਸਲਾ ਹੈ ਔਰ ਇਹਨੂੰ ਕਿਸੇ ਵੀ ਧਰਮ ਜਾਤੀ ਨਾਲ ਨਹੀਂ ਜੋੜਨਾ ਚਾਹੀਦਾ। ਉਹਦੇ 'ਚ ਹੀ ਸਾਡੇ ਸਾਰਿਆਂ ਦੀ ਜਿਹੜੀ ਹੈ, ਸਾਨੂੰ ਸਾਰਿਆਂ ਨੂੰ ਇਹ ਗੱਲ ਸ਼ੋਭਾ ਦਿੰਦੀ ਹੈ।
ਡੱਲਾ ਸਾਹਿਬ, ਕੈਨੇਡਾ ਤੋਂ ਇੱਕ ਖਬਰ ਜਿਹੜੀ ਆ ਉਹ ਛਪਦੀ ਹੈ, ਉਹਦੇ ਵਿੱਚ ਇੱਕ ਰਾਹਤ ਵੀ ਹੈ ਤੇ ਸੰਕਟ ਵੀ ਹੈ। ਰਾਹਤ ਇਹ ਹੈ, ਕੈਨੇਡਾ ਦੇ ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਆ ਮਾਰਕ ਮਿਲਰ, ਉਹ ਇਹ ਗੱਲ ਕਹਿੰਦੇ ਆ ਵੀ ਹੁਣ ਘੱਟ ਵੇਜਸ ਦੇ ਉੱਤੇ, ਭਾਵ ਕਿ ਘੱਟ ਤਨਖਾਹ ਦੇ ਉੱਤੇ, ਘੱਟ ਭੱਤਿਆਂ ਦੇ ਉੱਤੇ ਕੰਮ ਨਹੀਂ ਕਰਨਾ ਪਵੇਗਾ, ਮਿਹਨਤ ਦਾ ਮੁੱਲ ਪੂਰਾ ਦਿੱਤਾ ਜਾਏਗਾ। ਪਰ ਇਹਦਾ ਹੱਲ ਉਹਨਾਂ ਨੇ ਇਹ ਦੱਸਿਆ ਵੀ ਜਿਹੜੇ ਲੋਕ ਇੱਥੇ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਹੇ ਆ ਕੈਨੇਡਾ ਦੇ ਵਿੱਚ, ਉਹਨਾਂ ਨੂੰ ਅਸੀਂ ਹੁਣ ਵੱਡੇ ਪੱਧਰ ਦੇ ਉੱਤੇ ਡਿਪੋਰਟ ਕਰਾਂਗੇ, ਤਾਂ ਜੋ ਜਿਹੜੇ ਸਾਡੇ ਲੋਕ ਨੇ, ਜਿਹੜੇ ਇੱਥੋਂ ਦੇ ਵਸਨੀਕ ਨੇ, ਪੱਕੇ ਨੇ, ਚਾਹੇ ਪੀਆਰ ਨੇ ਜਾਂ ਸਿਟੀਜ਼ਨ ਹੋ ਗਏ ਆ, ਤਾਂ ਜੋ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਜਿਹੜਾ ਮੁੱਲ ਆ ਉਹ ਚਾਰ ਪੈਸੇ ਚੰਗੇ ਲੱਭ ਸਕਣ। ਪਰ ਵੱਡੀ ਪੱਧਰ ਦੇ ਉੱਤੇ ਡਿਪੋਰਟੇਸ਼ਨ ਦਾ ਐਲਾਨ ਜਿਹੜਾ ਉਹ ਮਾਰਕ ਮਿਲਰ ਹੋਣਾਂ ਨੇ ਕਰ ਦਿੱਤਾ।
ਦੇਖੋ, ਬਹੁਤ ਸਾਰੇ ਲੋਕ ਕਹਿੰਦੇ ਸੀ ਕਿ ਕੈਨੇਡਾ ਡਿਪੋਰਟ ਨਹੀਂ ਕਰ ਸਕਦਾ ਪੰਜਾਬੀਆਂ ਨੂੰ, ਲੇਕਿਨ ਕੈਨੇਡਾ ਦੇ ਵਿੱਚ ਜਿਹੜਾ ਪੋਲੀਟੀਕਲ ਪ੍ਰੈਸ਼ਰ ਹੈ ਵੋਟਾਂ ਦਾ, ਉਹ ਇਸ ਤਰ੍ਹਾਂ ਦਾ ਹੈ ਜਸਟਿਨ ਟਰੂਡੋ ਔਰ ਮਾਰਕ ਮਿਲਰ ਦੀ ਸਰਕਾਰ ਤੇ ਕਿ ਉਹ ਹਰ ਕੀਮਤ ਤੇ ਇਹ ਸੁਨੇਹਾ ਦੇਣਾ ਚਾਹੁੰਦੇ ਨੇ ਸਥਾਨਕ ਕੈਨੇਡੀਅਨ ਲੋਕਾਂ ਨੂੰ ਕਿ ਤੁਸੀਂ ਸਾਡੇ ਲਈ ਪਹਿਲ ਹੋ, ਪ੍ਰਾਇਓਰਟੀ ਹੋ। ਅਜਿਹਾ ਨਹੀਂ ਹੋਣਾ ਚਾਹੀਦਾ। ਕੈਨੇਡਾ ਦੇ ਵਿੱਚ ਵੀ ਅੱਜ ਕੱਲ੍ਹ ਪ੍ਰਵਾਸੀ ਵਰਸਸ ਸਥਾਨਕ ਇਹ ਗੱਲ ਹੋ ਰਹੀ ਹੈ। ਹੁਣ ਜਸਟਿਨ ਟਰੂਡੋ ਵੀ ਜਿਹੜੇ ਫੈਸਲੇ ਕਰ ਰਹੇ ਨੇ, ਉਹ ਅਸਲ ਦੇ ਵਿੱਚ ਉੱਥੋਂ ਦੇ ਸਥਾਨਕ ਲੋਕਾਂ ਨੂੰ ਖੁਸ਼ ਕਰਨ ਦੇ ਲਈ, ਜਿਹੜੇ ਅਸੀਂ ਉੱਥੇ ਸੱਚਮੁੱਚ ਦੇ ਪ੍ਰਵਾਸੀ ਹਾਂ, ਉਹ ਸਾਡੇ ਤੇ ਸਖਤੀ ਕਰ ਰਹੇ ਨੇ। ਅੱਛਾ, ਹੁਣ ਪਹਿਲਾਂ ਉਹਨਾਂ ਨੇ ਮਿੱਥ ਕੇ ਢਿੱਲ ਦੇ ਰੱਖੀ ਸੀ। ਪਹਿਲਾਂ ਕਿਹੜਾ ਲੋਕ ਗਲਤ ਤਰੀਕੇ ਨਾਲ ਨਹੀਂ ਜਾਂਦੇ ਸੀ ਮੁੰਡੇ ਜਾਂ ਹੋਰ ਲੋਕ, ਇੱਥੋਂ ਟੂਰਿਸਟ ਵੀਜ਼ਾ ਤੇ ਚਲੇ ਜਾਣਾ ਤੇ ਉੱਥੇ ਜਾ ਕੇ ਵੀਜ਼ਾ ਬਦਲ ਲੈਣਾ ਜਾਂ ਸ਼ਰਨ ਲੈ ਲੈਣੀ। ਹੁਣ ਤੁਸੀਂ ਮੈਨੂੰ ਦੱਸੋ, ਕੋਈ ਮਾਰਕ ਮਿਲਰ ਨੂੰ ਪੁੱਛੇ ਜਾਂ ਜਸਟਿਨ ਟਰੂਡੋ ਨੂੰ ਪੁੱਛੇ, ਜਿਹੜੇ ਉਹ ਉੱਥੇ ਸ਼ਰਨ ਦਿੰਦੇ ਨੇ, ਅਸਾਈਲਮ ਦਿੰਦੇ ਨੇ, ਕੀ ਉਹ ਇੱਥੇ ਪੰਜਾਬੀਆਂ 'ਚ ਵੈਰੀਫਿਕੇਸ਼ਨ ਕਰਕੇ ਦਿੰਦੇ ਨੇ? ਉੱਥੇ ਹਜ਼ਾਰਾਂ ਲੋਕਾਂ ਨੇ ਅੱਜ ਤੱਕ ਸ਼ਰਨ ਲਈ ਹੈ ਕਿ ਜੀ ਸਾਨੂੰ ਇੰਡੀਆ 'ਚ ਖਤਰਾ ਹੈ, ਤੇ ਕੈਨੇਡਾ ਬੜਾ ਖੁਸ਼ ਹੁੰਦਾ ਸੀ ਵੀ ਇਹਨਾਂ ਨੂੰ ਪੰਜਾਬ 'ਚ ਖਤਰਾ ਹੈ ਜੀ, ਇਹਨਾਂ ਨੂੰ ਸ਼ਰਨ ਦਿਓ। ਤੇ ਹੁਣ ਜਦੋਂ ਸਾਡੇ ਲੋਕ ਜਿਹੜੇ ਉੱਥੇ ਗੈਰ ਕਾਨੂੰਨੀ ਸ਼ਰਨ ਲੈਂਦੇ ਨੇ ਜਾਂ ਇੱਥੋਂ ਗਲਤ ਤਰੀਕੇ ਨਾਲ ਉੱਥੇ ਜਾਂਦੇ ਨੇ, ਉੱਥੇ ਉਹ ਸਸਤੇ ਕੰਮ ਕਰਦੇ ਨੇ, ਉਹਦਾ ਕੈਨੇਡਾ ਨੂੰ ਫਾਇਦਾ ਸੀ। ਕਿਵੇਂ? ਜਿਹੜੇ ਸਾਡੇ ਲੋਕ ਉੱਥੇ ਚਲੇ ਜਾਂਦੇ ਸੀ, ਉਹ ਮਜ਼ਦੂਰੀ ਕਰਦੇ ਸੀ, ਕੋਈ ਸਰਕਾਰੀ ਨੌਕਰੀ ਤਾਂ ਕਰ ਨਹੀਂ ਸੀ ਸਕਦੇ। ਉਹ ਕੈਸ਼ ਪੈਸੇ, ਉਹ ਅਕਾਊਂਟ 'ਚ ਪੈਸੇ ਨਹੀਂ ਸੀ ਲੈ ਸਕਦੇ ਕਿਉਂਕਿ ਉਹ ਆਪ ਗੈਰ ਕਾਨੂੰਨੀ ਸੀ। ਖਾਤਿਆਂ 'ਚ ਪੈਸੇ ਨਹੀਂ ਸੀ ਲੈ ਸਕਦੇ ਗੈਰ ਕਾਨੂੰਨੀ ਵਿਅਕਤੀ। ਅਗਰ ਉਹ ਲੈਂਦਾ ਗੈਰ ਕਾਨੂੰਨੀ ਵਿਅਕਤੀ, ਜਾਂ ਉਹ ਅਸਾਈਲਮ ਤੇ ਹੋਊਗਾ ਤਾਂ ਉਹ ਲੈ ਸਕੂਗਾ। ਹੁਣ ਉੱਥੋਂ ਦੀ ਸਰਕਾਰ ਨੂੰ ਮੁਆਵਜ਼ੇ ਦਾ ਡਰ ਨਹੀਂ ਸੀ ਵੀ ਜਿਹੜੇ ਵਿਅਕਤੀ ਕੰਮ ਹੀ ਗੈਰ ਕਾਨੂੰਨੀ ਕਰ ਰਹੇ ਨੇ, ਉਹਨਾਂ ਦੇ ਅਧਿਕਾਰ ਕਾਹਦੇ? ਸੋ ਜਦੋਂ ਕੋਈ ਵਿਅਕਤੀ ਗੈਰ ਕਾਨੂੰਨੀ ਕੰਮ ਕਰਦਾ ਹੈ, ਉਹਦੇ ਅਧਿਕਾਰ ਨਹੀਂ ਹੁੰਦੇ। ਫਿਰ ਗੈਰ ਕਾਨੂੰਨੀ ਕੰਮ ਕਰਨ ਵਾਲਾ ਕਦੀ ਤੁਸੀਂ ਦੇਖਿਆ ਜੀ ਧਰਨਾ ਮਾਰ ਰਿਹਾ ਵੀ ਜੀ ਮੇਰੇ ਹੱਕ ਦਿਓ? ਇਸ ਕਰਕੇ ਕਿਸੇ ਸਮੇਂ ਕੈਨੇਡਾ ਨੂੰ ਮਾਫਕ ਸੀ ਕਿ ਪੰਜਾਬ ਦੇ ਲੋਕ ਜਿਹੜੇ ਕੰਮ ਕਰਨ ਵਾਲੇ ਨੇ, ਇੰਡੀਆ ਦੇ ਲੋਕ ਜਿਹੜੇ ਕੰਮ ਬਹੁਤ ਕਰਦੇ ਨੇ, ਭਾਵੇਂ ਉੱਥੇ ਕਿਸੇ ਵੀ ਵੀਜ਼ੇ ਤੇ ਜਾਣ, ਜੇ ਜੁਗਾੜ ਜਗੂੜ ਲਾ ਕੇ ਇਲੀਗਲ ਹੋ ਜਾਂਦੇ ਸੀ ਤੇ ਕੈਨੇਡਾ ਨੇ ਅੱਖਾਂ ਬੰਦ ਕੀਤੀਆਂ ਹੋਈਆਂ ਸੀ। ਹੁਣ ਭੀੜ ਪੈ ਗਈ ਉੱਥੇ ਜ਼ਿਆਦਾ, ਲੋਕ ਚਲੇ ਗਏ ਜ਼ਿਆਦਾ, ਕੈਨੇਡਾ ਨੂੰ ਵੀ ਪੈਸੇ ਚਾਹੀਦੇ ਸੀ ਫੀਸਾਂ ਦੇ ਰੂਪ 'ਚ। ਹੁਣ ਕਹਿੰਦੇ ਅਸੀਂ ਮਲਟੀਪਰਪਜ਼ ਵੀਜ਼ਾ ਨਹੀਂ ਦੇਣਾ, ਟੂਰਿਸਟ ਵੀਜ਼ਾ ਘਟਾਵਾਂਗੇ, ਸਟੂਡੈਂਟ ਵੀਜ਼ੇ ਘਟਾਵਾਂਗੇ, ਐਸ ਡੀ ਐਸ ਬੰਦ ਕਰਤਾ, ਕਿਉਂਕਿ ਬੱਚੇ ਲੋਕ ਚਲੇ ਗਏ ਜ਼ਿਆਦਾ, ਉੱਥੋਂ ਦੇ ਸਥਾਨਕ ਲੋਕਾਂ ਨੂੰ ਕੰਮ ਮਿਲਣੇ ਘਟ ਗਏ, ਕਿਉਂਕਿ ਸਾਡੇ ਲੋਕ ਘੱਟ ਮੁੱਲ ਤੇ ਉਹੀ ਕੰਮ ਕਰ ਦਿੰਦੇ ਸੀ। ਮੰਨ ਲਓ ਜੇ ਕੈਨੇਡਾ ਦਾ ਕੋਈ ਵਿਅਕਤੀ ਪੰਜਾਹ ਡਾਲਰ ਦਿਹਾੜੀ ਲਊਗਾ, ਜੋ ਵੀ ਉੱਥੇ ਰੇਟ ਹੈ ਮੈਨੂੰ ਪਤਾ ਨਹੀਂ, ਤੇ ਪੰਜਾਬ ਵਾਲੇ ਨੇ ਤਾਂ ਵੀਹ ਡਾਲਰ 'ਚ ਵੀ ਕਰ ਦੇਣਾ ਕੰਮ। ਇਹ ਸਥਿਤੀਆਂ ਪੰਜਾਬ 'ਚ ਵੀ ਨੇ, ਇੰਡੀਆ 'ਚ ਵੀ ਨੇ।
ਵੱਡੀ ਬੇਰੋਜ਼ਗਾਰੀ ਦਾ ਕਾਰਨ ਵੀ ਡੱਲਾ ਸਾਹਿਬ ਇਹੀ ਸੀ ਨਾ, ਬੱਚਿਆਂ ਦੀਆਂ ਲੰਮੀਆਂ ਲੰਮੀਆਂ ਕਤਾਰਾਂ ਲੱਗਦੀਆਂ ਸੀਗੀਆਂ, ਇੱਕ ਜਗ੍ਹਾ ਜੌਬ ਓਪਰਚੁਨਿਟੀ ਹੁੰਦੀ ਸੀ ਤੇ ਹਜ਼ਾਰਾਂ ਸੈਂਕੜੇ ਬੱਚੇ ਜਿਹੜੇ ਉੱਥੇ ਪਹੁੰਚੇ ਹੁੰਦੇ ਸੀ, ਉਹਦਾ ਕਾਰਨ ਵੀ ਇਹੀ ਸੀ।
ਦੇਖੋ, ਉਹਦਾ ਵੱਡਾ ਕਾਰਨ ਇਹ ਸੀ ਕਿ ਜਸਟਿਨ ਟਰੂਡੋ ਦੀ ਸਰਕਾਰ ਦਾ ਜਿਹੜੀ ਜਿਹੜੀ ਇਮੀਗ੍ਰੇਸ਼ਨ ਪਾਲਿਸੀ ਸੀ, ਉਹ ਸਹੀ ਨਹੀਂ ਸੀ। ਉਦੋਂ ਵੀ ਗੈਰ ਕਾਨੂੰਨੀ ਤੌਰ ਤੇ ਲੋਕ ਜਾਂਦੇ ਸੀ, ਉਦੋਂ ਕਿਉਂ ਨਹੀਂ ਮੋੜੇ ਗਏ?
ਹੁਣ ਕਿਉਂ ਕਹਿ ਰਹੇ ਨੇ ਅਸੀਂ ਮੋੜਾਂਗੇ? ਕਿਉਂਕਿ ਹੁਣ ਦਬਾਅ ਵੱਧ ਗਿਆ, ਹੁਣ ਚੋਣਾਂ ਨੇ, ਹੁਣ ਸਥਾਨਕ ਲੋਕਾਂ ਨੇ, ਕੈਨੇਡਾ ਦਿਆਂ ਨੇ ਵੋਟਾਂ ਨਹੀਂ ਪਾਉਣੀਆਂ ਜਸਟਿਨ ਟਰੂਡੋ ਨੂੰ। ਇਸ ਗੱਲ ਦਾ ਜਸਟਿਨ ਟਰੂਡੋ ਨੂੰ ਡਰ ਹੈ। ਉਹ ਕਹਿੰਦਾ ਵੀ ਹੁਣ ਜਿੰਨੇ ਗੈਰ ਕਾਨੂੰਨੀ ਆਏ ਨੇ ਉਹਨਾਂ ਨੂੰ ਵਾਪਸ ਮੋੜੋ। ਹੁਣ ਮੈਨੂੰ ਲੱਗਦਾ ਹੈ ਕਿ ਵੱਡੀ ਗਿਣਤੀ 'ਚ ਕੈਨੇਡਾ ਤੋਂ ਗੈਰ ਕਾਨੂੰਨੀ ਲੋਕਾਂ ਨੂੰ ਮੋੜਿਆ ਜਾਊਗਾ ਤਾਂ ਕਿ ਜਸਟਿਨ ਟਰੂਡੋ ਕੈਨੇਡੀਅਨ ਲੋਕਾਂ ਨੂੰ ਇਹ ਭਰੋਸਾ ਦੇ ਸਕੇ ਕਿ ਦੇਖੋ, ਮੈਂ ਗੈਰ ਕਾਨੂੰਨੀ ਲੋਕ ਮੋੜਨੇ ਸ਼ੁਰੂ ਕਰਤੇ, ਹੁਣ ਮੈਂ ਸੋਚ ਸਮਝ ਕੇ ਲੋਕਾਂ ਨੂੰ ਵੀਜ਼ੇ ਦੇਣੇ ਨੇ ਤੇ ਹੁਣ ਰੁਜ਼ਗਾਰ ਤੁਹਾਨੂੰ ਹੀ ਮਿਲਣੇ ਨੇ। ਕਿਉਂਕਿ ਜਦੋਂ ਗੈਰ ਕਾਨੂੰਨੀ ਲੋਕ ਉੱਥੋਂ ਮੁੜਨਗੇ, ਫਾਲਤੂ ਲੋਕ ਉੱਥੇ ਨਹੀਂ ਜਾਣਗੇ, ਉੱਥੋਂ ਦੇ ਜਿਹੜੇ ਛੋਟੇ ਰੁਜ਼ਗਾਰ ਵੀ ਨੇ, ਛੋਟੇ ਰੁਜ਼ਗਾਰ ਤੋਂ ਭਾਵ ਜਿਹੜੇ ਦਿਹਾੜੀ ਲਾ ਦਿਹਾੜੀ ਟੱਪਾ ਕਰਨ ਵਾਲੇ ਲੋਕ ਨੇ, ਕੋਈ ਰੈਸਟੋਰੈਂਟ 'ਚ ਵੇਟਰ ਬਣ ਗਿਆ, ਹੈਂ ਜੀ, ਕੋਈ ਕਿਸੇ ਹੋਮ ਡਿਲੀਵਰੀ ਕਰਨ ਲੱਗ ਗਿਆ, ਕੋਈ ਛੋਟੇ ਕੰਮਾਂ ਵਾਲੇ, ਕੋਈ ਪਲੰਬਰ ਹੋ ਗਿਆ, ਕੋਈ ਮਕੈਨਿਕ ਹੋ ਗਿਆ, ਕੋਈ ਬਿਜਲੀ ਠੀਕ ਕਰਨ ਵਾਲਾ ਹੋ ਗਿਆ, ਹੈਂ ਜੀ, ਕੋਈ ਪਕਾਨੇ ਵੇਚਣ ਵਾਲਾ ਹੋ ਗਿਆ। ਮੇਰਾ ਖਿਆਲ ਉੱਥੇ ਤਾਂ ਲੱਗਦੀਆਂ ਨਹੀਂ ਹੋਣੀਆਂ ਰੇਹੜੀਆਂ ਰੂੜੀਆਂ, ਸਾਈਕਲ ਸੁਕਲ। ਸਾਡੇ ਤਾਂ ਪਿੰਡਾਂ 'ਚ ਸਾਈਕਲਾਂ 'ਤੇ ਭਕਾਨੇ ਟੱਕ ਕੇ ਟੰਗ ਕੇ ਵੀ ਅੱਗੇ ਵੇਚਣ ਆ ਜਾਂਦੇ ਸੀ, ਮੈਂ ਤਾਂ ਆਪ ਖਰੀਦਦਾ ਹੁੰਦਾ ਸੀ। ਇਹ ਛੋਟੇ ਸਾਰੇ ਕੰਮ ਛੋਟੇ ਵੱਡੇ ਨਹੀਂ ਹੁੰਦੇ, ਹਰੇਕ ਵਿਅਕਤੀ ਆਪਣੀ ਯੋਗਤਾ ਮੁਤਾਬਕ। ਹੁਣ ਜਿਹੜਾ ਮਹਿਲ ਉਸਾਰਦਾ ਹੈ ਉਹ ਵੀ ਇੱਕ ਸਧਾਰਨ ਮਜ਼ਦੂਰ ਹੀ ਹੁੰਦਾ, ਪਰ ਉਹਦੇ ਕੋਲ ਹੁਨਰ ਹੈ, ਉਹਨੂੰ ਪਤਾ ਵੀ ਮੈਂ ਕੰਧ ਸਿੱਧੀ ਕਿਵੇਂ ਚਿਣਨੀ ਹੈ, ਮਿਸਤਰੀ ਨੂੰ ਵੀ ਪਤਾ ਹੈ। ਇਹ ਸਾਰੇ ਕੈਨੇਡਾ ਦੇ ਮੁਤਾਬਕ ਜਿਹੜੇ ਉੱਥੇ ਸਧਾਰਨ ਕੰਮ ਨੇ, ਛੋਟੇ ਦੀ ਜਗ੍ਹਾ ਮੈਂ ਸਧਾਰਨ ਕਵਾਂ ਤੇ ਉਹ ਜ਼ਿਆਦਾ ਬੈਟਰ ਹੈ, ਉਹ ਹੁਣ ਕੈਨੇਡੀਅਨ ਲੋਕ ਵੀ ਕਰਨ ਤਾਂ ਉਹਨਾਂ ਦਾ ਭਲਾ। ਜਿਵੇਂ ਅਸੀਂ ਪੰਜਾਬ 'ਚ ਵੀ ਕਹਿੰਦੇ ਹਾਂ, ਅਸੀਂ ਸਾਰੇ ਕੰਮਾਂ ਤੇ ਸੰਦੀਪ ਜੀ ਅਸੀਂ ਦੂਸਰੇ ਲੋਕਾਂ ਤੇ ਡਿਪੈਂਡੈਂਟ ਹੋ ਗਏ, ਨਿਰਭਰ ਹੋ ਗਏ। ਅਸੀਂ ਪੰਜਾਬੀ ਦਿੱਲੀ ਜਾ ਕੇ, ਬੰਬੇ ਜਾ ਕੇ ਅਸੀਂ ਕੋਈ ਵੀ ਕੰਮ ਕਰ ਲੈਂਦੇ ਹਾਂ, ਅਸੀਂ ਪੰਜਾਬ 'ਚ ਕੋਈ ਵੀ ਕੰਮ ਕਰਨ ਤੋਂ ਕਤਰਾਉਂਦੇ ਹਾਂ। ਇਹ ਇੱਕ ਮਾਨਸਿਕਤਾ ਬਣ ਗਈ। ਦੂਜੇ ਸੂਬਿਆਂ ਦੇ ਲੋਕ ਪੰਜਾਬ 'ਚ ਆ ਕੇ ਕੋਈ ਵੀ ਕੰਮ ਕਰ ਲੈਂਦੇ, ਉਹ ਸ਼ਾਇਦ ਉੱਥੇ ਕਤਰਾਉਂਦੇ ਹੋਣਗੇ ਤਾਂ ਹੀ ਉਹ ਇੱਥੇ ਆਉਂਦੇ। ਇਸ ਮਾਨਸਿਕਤਾ ਤੋਂ ਸਾਨੂੰ ਹਮੇਸ਼ਾ ਬਾਹਰ ਨਿਕਲਣਾ ਚਾਹੀਦਾ। ਕੈਨੇਡੀਅਨ ਲੋਕਾਂ ਦੀ ਵੀ ਇਹ ਮਾਨਸਿਕਤਾ ਬਣ ਗਈ ਸੀ ਵੀ ਕੁਝ ਕੰਮ ਅਜਿਹੇ ਨੇ ਜਿਹੜੇ ਅਸੀਂ ਨਹੀਂ ਕਰਨੇ, ਜਿਹੜੇ ਲੋਕ ਬਾਹਰੋਂ ਆਉਂਦੇ ਨੇ ਉਹ ਕਰਨ, ਤੇ ਹੁਣ ਉਹ ਬੇਰੁਜ਼ਗਾਰ ਹੋ ਗਏ। ਇਸ ਕਰਕੇ ਕੈਨੇਡਾ ਦੀ ਸਰਕਾਰ ਦਾ ਜਿਹੜਾ ਇਹ ਫੈਸਲਾ ਹੈ, ਇਹ ਪੋਲੀਟੀਕਲ ਫੈਸਲਾ ਹੈ ਔਰ ਮੈਨੂੰ ਲੱਗਦਾ ਪੱਚੀ ਚ ਚੋਣਾਂ ਹੋ ਜਾਣੀਆਂ ਨੇ, ਪੱਚੀ ਤੱਕ ਤਾਂ ਹੋਣੀਆਂ ਹੀ ਹੋਣੀਆਂ ਨੇ, ਪਹਿਲਾਂ ਹੋ ਜਾਣ ਭਾਵੇਂ। ਚੋਣਾਂ ਤੋਂ ਬਾਅਦ ਫਿਰ ਕੈਨੇਡਾ ਨੇ ਵੀਜ਼ੇ ਖੋਲ੍ਹ ਦੇਣੇ ਆ, ਕਿਉਂਕਿ ਪੈਸੇ ਉਹਨਾਂ ਨੂੰ ਬੱਚਿਆਂ ਦੀਆਂ ਫੀਸਾਂ ਦੇ ਰੂਪ 'ਚ ਹੀ ਮਿਲਦੇ ਨੇ। ਹੁਣ ਜਿੱਥੋਂ ਤੱਕ ਗੱਲ ਰਹੀ ਡਿਪੋਰਟ ਹੋਣ ਦੀ, ਕੈਨੇਡਾ ਤੋਂ ਵੱਡੀ ਗਿਣਤੀ 'ਚ ਲੋਕ ਡਿਪੋਰਟ ਹੋਣਗੇ, ਸਾਡੇ ਇੰਡੀਆ 'ਚ ਮੋੜੇ ਜਾਣਗੇ। ਤੇ ਹੁਣ ਜਿਹੜੇ ਮੁੜ ਕੇ ਆਉਣਗੇ ਗੈਰ ਕਾਨੂੰਨੀ ਤੌਰ ਦੇ ਉੱਤੇ, ਹੁਣ ਕਿਉਂਕਿ ਭਾਰਤ ਤੇ ਕੈਨੇਡਾ ਦੀ ਸਰਕਾਰ ਦੇ ਰਿਸ਼ਤੇ ਬਹੁਤੇ ਚੰਗੇ ਨਹੀਂ ਹੈ, ਪਿਛਲੇ ਦਿਨਾਂ 'ਚ ਅਸੀਂ ਦੇਖਿਆ। ਮੈਨੂੰ ਇਹ ਵੀ ਨਹੀਂ ਲੱਗਦਾ ਕਿ ਦੋਵੇਂ ਮੁਲਕਾਂ ਦੀਆਂ ਸਰਕਾਰਾਂ ਇਸ ਮਸਲੇ ਨੂੰ ਵਿਚਾਰਨਗੀਆਂ। ਇਸ ਕਰਕੇ ਜੇ ਕੋਈ ਗੈਰ ਕਾਨੂੰਨੀ ਤੌਰ ਤੇ ਕੈਨੇਡਾ ਦੇ ਵਿੱਚ ਹੈ ਤੇ ਉਹਨੂੰ ਮੋੜਿਆ ਜਾਂਦਾ ਹੈ, ਤੇ ਭਾਰਤ ਦੀ ਸਰਕਾਰ ਨੇ ਵੀ ਕਿਸੇ ਤਰ੍ਹਾਂ ਦਾ ਦਖਲ ਨਹੀਂ ਦੇਣਾ। ਸੋ ਗੈਰ ਕਾਨੂੰਨੀ ਲੋਕਾਂ ਨੂੰ ਕੈਨੇਡਾ ਹੁਣ ਮੋੜੇਗਾ ਤਾਂ ਕਿ ਉੱਥੇ ਸੁਨੇਹਾ ਦੇ ਸਕੇ ਕਿ ਅਸੀਂ ਹੁਣ ਗੈਰ ਕਾਨੂੰਨੀ ਲੋਕ ਨਹੀਂ ਰੱਖਣੇ। ਸੋ ਭਵਿੱਖ 'ਚ ਜਿਹਨੇ ਕੈਨੇਡਾ ਜਾਣਾ ਹੈ, ਕਾਨੂੰਨੀ ਤੌਰ ਤੇ ਜਾਓ, ਗੈਰ ਕਾਨੂੰਨੀ ਤੌਰ ਤੇ ਬਿਲਕੁਲ ਨਾ ਜਾਓ। ਔਰ ਜੇ ਪੜ੍ਹਨ ਲਈ ਜਾਣਾ ਤੇ ਉੱਥੇ ਜਾ ਕੇ ਪੜ੍ਹੋ। ਟੂਰਿਸਟ ਵੀਜ਼ੇ ਤੇ ਜਾ ਕੇ ਉੱਥੇ ਐਲ ਐਮ I A ਜਾਂ ਵਰਕ ਪਰਮਿਟ ਲੈਣ ਦੀ ਲੋੜ ਨਹੀਂ। ਜੈਨੂਅਨ ਤਰੀਕੇ ਨਾਲ ਅਗਰ ਜਾ ਸਕਦੇ ਹੋ ਤੇ ਜਾਓ, ਨਹੀਂ ਤਾਂ ਨਾ ਜਾਓ। ਪੰਜਾਬ ਮਾੜਾ ਨਹੀਂ, ਇੱਥੇ ਰਹੋ।
ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਖਬਰਾਂ ਪੂਰੇ ਤਫਸੀਲ ਦੇ ਨਾਲ ਵਿਸਤਾਰ ਨਾਲ ਸਮਝਾਈਆਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਸੰਦੀਪ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਜ਼ਰੂਰ ਤੁਸੀਂ ਆਪਣੀ ਗੱਲ, ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਮੈਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗਾ।